ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਸ੍ਰੀ ਭਗਉਤੀ ਜੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮਾ ਭਗਉਤੀ ਸਿਮਰ ਕਾਏ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DASਾ ਹੋਈ ਸਹਾਈ ਅਰਜਨ ਹਰ ਗੋਬਿੰਦ ਨੂੰ ਸਿਮਰਾਓ ਸ੍ਰੀ ਹਰ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਢਠੇ ਸਭ ਦੁੱਖ ਜਾਇ ਤੇਗ ਬਹਾਦਰ ਸਿਮਰੀਐ ਘਰ ਨਾਉ ਨਿਦ ਆਵੈ ਧਾਈ ਸਭ ਥਾਈ ਹੋਏ ਸਹਾਈ ਪਉੜੀ ਖੰਡਾ ਪ੍ਰਥਮ ਹੈ ਸਾਜਕਾਏ ਜਿਨ ਸਭ ਸੈਸਾਰਿ ਉਪਾਇਆ ਬ੍ਰਹਮਾ ਬਿਸਨ ਮਹੀਸ ਸਾਜ ਕੁਦਰਤੀ ਦਾ ਖੇਲ ਰਚਾਇ ਬਣਾਇਆ ਸਿੰਧੂ ਪਰਬਤ ਮੀਦਨੀ ਬਿਨ ਥੰਮਾ ਗਗਨ ਰਹਾਇਆ ਸਿਰ ਦੇ ਦਾਨੂ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈ ਹੀ ਦੁਰਗਾ ਸਾਜਕਾਏ ਦੇਤਾ ਦਾ ਨਾਸ ਕਰਾਇਆ ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹ ਸਿਰ ਕਾਇਆ ਤੈਥੋਂ ਹੀ ਬਲਕ੍ਰਿਸ਼ਨ ਲੈ ਕੰਸ ਕੇਸੀ ਪਕੜ ਗिराया ਵੱਡੇ ਵੱਡੇ ਮਨ ਦੇਵਤੇ ਕਈ ਯੁਗ ਤਿਨੀ ਤਨਤਾਇਆ ਕਿਨੀ ਤੇਰਾ ਅੰਤ ਨਾ ਪਾਇਆ ਸਾਦੂ ਸਤਜਗ ਬੀਤੇ ਆ ਅਦਸੀਲੀ ਤ੍ਰੇਤਾ ਆਇਆ ਨੱਚੀ ਕਲ ਸਰੋਸਰੀ ਕਲ ਨਾਰਦ ਡੌਰੂ ਆਇਆ ਅਭਿਮਾਨ ਉਤਾਰਨ ਦੀਤਿਆਂ ਮਹਿਖਾ ਸੁਰ ਸੁੰਦ ਉਪਾਇਆ ਜੀਤ ਲਏ ਤਿੰਨ ਦੇਵਤੇ ਤਿਹ ਲੋਕੀ ਰਾਜ ਕਮਾਇਆ ਵੱਡਾ ਵੀਰ ਅਖਾਏ ਕੈ ਸਿਰ ਉੱਪਰ ਛਤਰ ਫੇਰਾਇਆ ਦਿੱਤਾ ਇੰਦਰ ਨੇ ਕਾਲ ਕੈ ਤਿੰਨ ਗਿਰ ਕੈਲਾਸ ਤਕਾਇਆ ਡਰ ਕਾ ਹੱਥੋ ਦਾਨ ਵੀ ਦਿਲ ਅੰਦਰ ਤ੍ਰਾਸ ਵਧਾਇਆ ਪਾਸ ਦੁਰਗਾ ਦੇ ਇੰਦਰ ਆਇਆ ਪਉੜੀ ਏਕ ਦਿਹਾੜੇ ਨਾਵਣ ਆਈ ਦੁਰਗ ਸਾਹਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸ਼ੀਨ ਲਈ ਠਕੁਰਾਈ ਸਾਤੇ ਦਾਨ ਵੀ ਲੋਕੀ ਤਹੀ ਫੇਰਾਈ ਦੁਹੀ ਆਪਣੀ बैठे भाई बधाई ते अमरावती दितते देव पजहाई सब नर राक्षस किना न जित्ता जाई महखे देतनु तेरी सामतकाई देवी दुर्गा साहा पौड़ी दुर्गा बैन सुनंदी हसी हड़हड़ाए ओही सी हो मंगाया राक्षस पखणा चिंता कर होला काई दिवनु आखे आ। ਰੋਹੀ ਮਹਾਮਈ ਰਾਖਸ ਮਾਰਣੇ ਦੋਹਰਾ ਰਾਖਸ ਆਏ ਰੋਹਲੇ ਖੇਤ ਭਿੜਨ ਕੇ ਚਾਏ ਲਸਕਨ ਤੇਗਾ ਵਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ ਦੁਹਾ ਕੰਧਾ ਰਾਮ ਮੁਖ ਜੁੜੇ ਢੋਲ ਸੰਖ ਨਗਾਰੇ ਵੱਜੇ ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁਟੇ ਸੋਹੇ ਜੁੱਧ ਨੂੰ ਇੱਕ ਜਾਤ ਨ ਜਾਣਨ ਭੱਜੇ ਖੇਤ ਅੰਦਰ ਜੋ ਦੇ ਗੱਜੇ ਪੌੜੀ ਜੰਗ ਮੁਸਾਫਾ ਭੱਜਿਆ ਰਣ ਕੁਰੀ ਨਗਾਰੇ ਚਾਵਲੇ ਝੁੱਲਨ ਨੀਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਢੋਲ ਨਗਾਰੇ ਪਾਉਣ ਦੇ ਊਂਗਣ ਜਾਣ ਝਟਾਵਲੇ ਦੁਰਗਾ ਦਨੂ ਡਹਿ ਰਣ 나ਦ ਵਜਨ ਖੇਤ ਪਿਹਾਵਲੇ ਬੀਰ ਪਰੋਤੇ ਵਰਛੀਏ ਜਣ ਢਾਲ ਚਮਟੇ ਆਵਲੇ ਇੱਕ ਵੱਡੇ ਤੇਗੀ ਤੜਫੀ ਅਨ ਮਦ ਪੀਤੇ ਲੂਟਨ ਬਾਵਲੇ ਇੱਕ ਚੁਣ ਚੁਣ ਝਾੜੂ ਕੱਢੀ ਅਨ ਰੇਤ ਵਿੱਚ ਆਉ ਸੋਇਨਾ ਡਾਵਲੇ ਗਦਾ ਤਿਰਸੂਲਾ ਵਰਛੀਆਂ ਤੀਰ ਵਗਨ ਖਰੇ ਉਤਾਵਲੇ ਜਾਣ ਦੱਸੇ ਉਹ ਜੰਗਮ ਸਾਵਲੇ ਮਰ ਜਾਵਨ ਵੀਰ ਰੁਹਾਵਲੇ ਪੌੜੀ ਦੇਖਣ ਚੰਡ ਪ੍ਰਚੰਡ ਨੂੰ ਰਣ ਕੁਰੀ ਨਗਾਰੇ ਧਾਈ ਰਾਖਸ ਰੂਹ ਹਲੇ ਚਾਉ ਗਿਰਦੋ ਭਾਰੇ ਹੱਥੀ ਤੇਗਾ ਪਕੜ ਕਾ ਰਣ ਭਿੜੇ ਕਰਾਰੇ ਕਦੇ ਨਨੱਠੇ ਜੁੱਧ ਤੇ ਜੋਦੇ ਜੁਝਾਰੇ ਦਿਲ ਵਿੱਚ ਰੂਹ ਵਡਾਏ ਕ ਮਾਰ ਮਾਰ ਪੁਕਾਰੇ ਮਾਰੇ ਚੰਡ ਪਰਚੰਡ ਨਾ ਬੀਰ ਖੇਤ ਉਤਾਰੇ ਮਾਰੇ ਜੱਪਣ ਬਿਜਲੀ ਸਿਰ ਭਾਰ ਮਨਵਾਰੇ ਪੌੜੀ ਚੋਟ ਪਈ ਦਮਾਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸਿਹਣਸਾਰ ਦੇ ਪੇਟ ਮਲੰਦੇ ਲਾਈ ਮਹਿਖੇ ਦੈਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁੱਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਈ ਕਾਏ ਚੋਟੀ ਜਾਨ ਦਿਖਾਈ ਤਾਰੇ ਧੂਮਕੇ ਤ ਪੌੜੀ ਝੂਟਾ ਪਵਨਨ ਨਗਾਰੇ ਅਣੀਆਂ ਜੁੱਟੀਆਂ ਤੂ ਹਲਈਆ ਦਰਬਾਰੀ ਦੀਵਾਦਾਨ ਵੀ ਵਾਹਨ ਬਾਰੋਬਾਰੀ ਸੂਰੇ ਸੰਗਰੇ ਵਗੈ ਰਾਤ ਚੁਲਾਰੀ ਜਿਉਂਗੇ ਰੂ ਬਬਤਰ ਦੇਖਣ ਬੈਠ ਅਟਾਰੀ ਨਾਰੀ ਰਾਕਸ ਪਾਈ ਤੁਮ ਸواری ਦੁਰਗਾਉ ਦਾਨ ਵੀ ਪੌੜੀ ਲਖ ਨਗਾਰੇ ਵੱਜਣ ਅਮੋਹ ਸਾਹਮਣੇ ਰਾਖਸ ਰਣੋਂ ਨਾ ਭੱਜਣ ਰੋਹੇ ਰੂਹਲੇ ਸਿੰਘਾਂ ਵਾਗੂ ਗੱਜਣ ਸੱਬੇ ਸੂਰਮੇ ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ ਪੌੜੀ ਕੁਰੀ ਨਗਾਰੇ ਦੁਹਰੇ ਰਣ ਸੰਗਲੀ ਆਲੇ ਧੂੜਲ ਪੇਟੇ ਤੂ ਹਰੇ ਸਿਰਧਾਰ ਜਟਾਲੇ ਓਖਲੀਆਂ ਨਾਸਾਂ ਜਿਨ੍ਹਾਂ ਮੁਖ ਜਪਣ ਆਲੇ ਹਾਏ ਦੇਵੀ ਸਾਹਮਣੇ ਬੀਰ ਮੁਛਲੀ ਆਲੇ ਸੁਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਘੇਰ ਕੈ ਜਾਣ ਕਣੀ ਅਰ ਕਾਲੇ ਪੌੜੀ ਚੋਟ ਪਈ ਖਰਚਾਮੀ ਦਲਾ ਮੁਕਾਬਲਾ ਘੇਰ ਲਈ ਬਰਿਆਮੀ ਦੁਰਗਾ ਆਏ ਕੈ ਰਾਖਸ ਵੱਡੇ ਅਲਾਮੀ ਭਾਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਆ ਗਣਤ ਕੁਰੇ ਨਗਾਰੇ ਦਲਾ ਪੇੜੰਦਿਆ ਪਾਏ ਮਹਿਖਲ ਭਾਰੇ ਦੇਵਾ ਦਨਵਾ ਵਾਹਨ ਫਟਕਰਾਰੇ ਰਾਖਸ ਰੂਹ ਲੇ ਜਪਣ ਤੇਗੀ ਆਰੇ ਮਿਆਨੋ ਤੂੰ ਹੀਆ ਜੋਦੇ ਵੱਡੇ ਮਨਾਰੇ ਜਪਣ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ ਦੁਰਗਾ ਸਭ ਸੰਗਾਰੇ ਰਾਖਸ ਖੜਗ ਲੈ ਪਉੜੀ ਉਮਲ ਲੱਥੇ ਜੋਦੇ ਮਾਰੂ ਬੱਜਿਆ ਬੱਦਲ ਜਿਉ ਮਹਿਕਾ ਸੂਰ ਰਣ ਵਿੱਚ ਗੱਜਿਆ 인ਦਰ ਜੀਹਾ ਜੋਦਾ ਮੈਥੋ ਭੱਜਿਆ ਕੌਣ ਵਿਚਾਰੀ ਦੁਰਗਾ ਦਿਨ ਰਣ ਸੱਜਿਆ ਵਜੇ ਢੋਲ ਨਗਾਰੇ ਦਲਾ ਮੁਕਾਬਲਾ ਤੀਰ ਫਰੈ ਰਹਿ ਬਾਰੇ ਆਮੋ ਸਾਹਮਣੇ ਅਗਣਤ ਵੀਰ ਸੰਘਾਰੇ ਲੱਗਦੇ ਕਬਰੀ ਡੱਗੇ ਜਾਣ ਮਨਾਰੇ ਮਾਰੀ ਵਿੱਚ ਜੋਦੇ ਖੁੱਲੀ ਵਾਲੀ ਦਾਤ ਅਹਾੜੇ ਸੱਬੇ ਸੂਰਮੇ ਸੁੱਤੇ ਜਾਣ ਜਟਾਲੇ ਪੰਗਾ ਖਾਏ ਕੈ ਪੌੜੀ ਦੁਹਾ ਕੰਦਾਰਾ ਮੋਹ ਜੁੜੇ ਨਾਲ ਧੌਸਾ ਭਾਰੀ ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਨੋ ਖੰਡਾ ਧੂਹਿਆ ਮਹਿਖਾ ਸੁਰ ਭਾਰੀ ਉਮਲ ਲਥੇ ਸੂਰਮੇ ਮਾਰ ਮਤੀ ਕਰਾਰੀ ਜਾਪੇ ਚੱਲੇ ਰਤ ਦੇ ਸੱਲੇ ਜੱਟ ਧਾਰੀ ਪੌੜੀ ਸਾਟ ਪਈ ਜਮਤਾਣੀ ਦਲਾ ਮੁਕਾਬਲਾ ਤੂਹੇ ਲਈ ਕਿਰਪਿਆਣੀ ਦੁਰਗਾ ਮਿਆਨ ਤੇ ਚੰਡੀ ਰਾਖ ਸਖਾਣੀ ਵਾਹੀ ਦੇਤ ਨੂੰ ਉੱਪਰ ਚੂਰ ਚਵਾਨੀ ਲੱਥੀ ਕਰਗਲੈ ਪਾਖਰ ਤੁਰਾ ਪਲਾਣੀ ਰੜਕੀ ਧਰ ਤੋ ਜਾਏ ਲੈਂਦੀ ਅਗਾ ਸਿਧਾਣੀ ਸਿੰਗਾ ਧੌਲ ਦਿਆ ਕੂਰਮ ਸਿਰ ਲਹਿਲਾਣੀ ਦੁਸ਼ਮਨ ਮਾਰ ਕਾ ਵੱਡੇ ਗਨ ਤੇ ਖਾਣੀ ਮੂਹੇ ਖੇਤ ਵਿੱਚ ਰਣ ਵਿੱਚ ਕੱਤੀ ਕਹਾਣੀ ਲੋਹੂ ਮਿਜਦੀ ਚਾਰੇ ਯੁਗ ਕਹਾਣੀ ਚੱਲ ਗਤੀ ਗਦੀ ਵਿੱਦਣ ਖੇਤ ਵਿਹਾਣੀ ਮਹਿਖੇ ਦੇਤ ਨੂੰ ਇਤੀ ਮਹਿਖਾ ਸਰਦੈ ਤੇ ਮਾਰੇ ਦੁਰਗਾ ਆਇਆ 14 ਹੈ ਲੋਕਾ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਬਾਣੀ ਦਲੀ ਹੰਕਾਰ ਕਾ ਜਾਣ ਕਰੀ ਸਮਾਏ ਪਠਾਣੀ ਸੁਣ ਕੇ ਰਾਗ ਨੂੰ ਅਰਤੂ ਦੇ ਹੜਵਾਣੀ ਚੱਲੇ ਵੀਰ ਖੇਤ ਪੀਤਾ ਫੁੱਲ ਐਆਣੀ ਘੁਮਨ ਸੁਰ ਮੇ ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ ਈਸਰ ਦੀ ਵਰਦਾਨੀ ਹੋਈ ਜਤ ਦਿਨ ਸੁंभ ਨੇ ਸੁंभ ਗੁਮਾਨੀ ਜਨਮੇ ਸੂਰਮੇ ਇੰਦਰ ਦੀ ਰਜ ਧਾਨੀ ਤੱਕੀ ਜਿਤਣੀ ਇੰਦਰਪੁਰੀ ਤੇ ਧਾਵਣਾ ਵੱਡ ਜੋਦੀ ਮਤਾ ਪਕਾਇਆ ਸੰਧ ਪਟੇਲਾ ਪਖਰਾ ਭੀੜ ਸੰਦਾ ਸਾਜ ਬਣਾਇਆ ਜੰਮੇ ਕਟਕ ਅਸ਼ੂਹਣੀ ਅਸਮਾਨ ਗਰਦੀ ਛਾਇਆ ਰੋਹ ਸੋੰਬ ਨੇ ਸੋੰਬ ਸਿਧਾਇਆ ਪੌੜੀ ਸੋੰਬ ਨੇ ਸੋੰਬ ਅਲਾਇਆ ਵੱਡ ਜੋਦੀ ਸੰਗਰਵਾਏ ਰੋਹ ਦੇ ਖਾਲੀ ਦਿੱਤੀਆ ਬਰਿਆਮੀ ਤੁਰੇ ਨਚਾਏ ਘੁਰੇ ਦਮਾ ਮੇ ਦੂਹਰੇ ਜੰਮ ਵਾਹਣ ਜਿਉ ਅੜੜਾਏ ਦਿਓ ਦਾਨੋ ਲੁੱਜਣ ਆਏ ਪੌੜੀ ਦਾਨੋਂ ਦਿਓ ਅਨਾਗੀ ਸੰਗਰ ਰਚਿਆ ਫੁੱਲ ਖੜੇ ਜਣ ਬਾਗੀ ਬਾਣੇ ਜੋਦਿਆਂ ਭੂਤਾ ਇਲਾ ਕਾਗੀ ਗੋਸਤ ਭਖਿਆ ਹਮੜ ਤੁਮੜ ਜਾਗੀ ਕਤੀ ਸੂਰਿਆ ਸਾਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦਿਓ ਭਜਾਈ ਮਿਲ ਕੇ ਰਾਖਸੀ ਲੋਕੀ ਤੇ ਹੀ ਫੇਰਾਈਂ ਦੋਹੀ ਆਪਣੀ ਦੁਰਗਾ ਦੀ ਸਾਮਤ ਕਾਈ ਦੇਵਾ ਡਰਦੇ ਆ ਆਂਦੀ ਚੰਡ ਚੜਾਈ ਉੱਤੇ ਰਾਖ ਸਾ ਪੌੜੀ ਆਈ ਫੇਰ ਪਵਾਨੀ ਖਬਰੀ ਪਾਈਆਂ ਦੇਤ ਵੱਡੇ ਅਭਿਮਾਨੀ ਹੋਏ ਇਕੱਠੇ ਲੋਚਨ ਧੂਮ ਗੁਮਾਨੀ ਰਾਇ ਬੁਲਾਇਆ ਜਗ ਵਿੱਚ ਵੱਡਾ ਦਾਨੋ ਆਪ ਕਹਾਇਆ ਸੱਟ ਪਈ ਖਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕਾ ਤੂਹੇ ਮਿਆਨੋ ਖੰਡਾ ਹੋਈ ਸਾਹਮਣੇ ਸਬੇ ਵੀਰ ਸੰਘਾਰੇ ਤੂੰ ਮਰਨੈਣ ਦੇ ਜਾਣ ਲੈ ਕੱਟੇ ਆਰੇ ਦਰਖਤ ਬਾਡੀਆਂ ਪੌੜੀ 24 ਤਉਸ বাজਾਈ ਦਲਾ ਮੁਕਾਬਲਾ ਰੂਪ ਭਵਾਨੀ ਆਈ ਉਤਰ ਆਖਸਾ ਖੱਬੈ ਦਸਤ ਨਚਾਈ ਸੀਹੜ ਸਰਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗੋਲੀ ਪਾਈਆਂ ਮਾਰਨ ਭਾਈ ਦੁਰਗਾ ਜਾਣ ਕੈ ਰੋਹ ਹੋਏ ਚਲਾਈ ਰਾਕਸ ਰਾਏ ਨੂੰ ਜੰਪੁਰ ਦੀ ਆ ਪਠਾਈ ਲੋਚਨ ਤੁਮਨੋ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਭੰਨੇ ਦਾਇਤ ਪੁਕਾਰੇ ਰਾਜੀ ਸੁੰਭ ਥੈ ਲੋਚਨ ਤੁਮ ਸੰਘਾਰੇ ਸਣੈ ਸੇਪਾਹੀਆ ਚੋਣ ਚੋਣ ਜੋਦੇ ਮਾਰੇ ਅੰਦਰ ਖੀਤ ਦਾਇ ਜਪਨ ਅੰਬਰ ਤਾਰੇ ਡਿੱਗਣ ਸੂਰਮੇ نگرے پربت بھارے مارے بجلی دے دیتاں دے دلہارے دہست کھائے کا بچے سومرے مارے رہندے رائے تھائے پوڑی روہ ہوئے بلائے راکش رائے نے بیٹھے متا پکائی دورگا لیاवणी چنڈ ار موند پٹھائے بہتہ کٹکدا ਜਾ ਪੇਸ਼ ਪਰਸ਼ਾਏ ਬਣਿਆ ਕੇ ਜਮਾ ਜਿਤੇ ਰੈ ਬੁਲਾਈ ਚੱਲੇ ਜੁੱਧ ਨੂੰ ਜਾਣ ਜੰਮਪੁਰ ਪਕੜ ਚਲਾਏ ਸੱਬੇ ਮਾਰਨੇ ਪੌੜੀ ਢੋਲ ਨਗਾਰੇ ਵਾਏ ਦਲਾ ਮੁਕਾਬਲਾ ਰੂਹ ਰੁਹੇਲੇ ਆਏ ਉਤੇ ਰਾਖਸਾ ਸਭ ਨੀ ਤੁਰੇ ਨਚਾਏ ਵਰਸ਼ੇ ਪਕੜ ਕਾਇ ਬਹੁਤੇ ਮਾਰ ਗਿਰਾਏ ਅੰਦਰ ਖੀਤ ਦਾ ਤੀਰੀ ਸ਼ੈਬਰ ਲਾਈ ਮੁਠੀ ਦੇਵਤਾ ਪੇਰੀ ਸੰਖ ਵਜਾਏ ਸੰਗਰ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਤਣ ਖਲਾਏ ਜਿਨੀ ਦਸਤੋ ਠਾਈ ਰਹੇ ਨਾ ਜੀਵ ਦੇ ਚੰਡ ਅਰ ਮੁੰਡ ਖਪਾਏ ਦੋਨੋ ਦੇਵਤਾ ਸੋਮਵਰ ਨੇ ਸੋਮਰ ਸਾਈ ਮਾਰੇ ਦੇਤ ਸੁਣ ਜੋ ਦੇ ਸਭ ਲਾਈ ਆਪਣੇ ਮਜਲਸੀ ਜਿਨੀ ਦਿਓ ਪਜਾਏ ਇੰਦਰ ਜਿ ਹਵੇ ਤੇਈ ਮਾਰਗ ਰਾਏ ਪਲ ਵਿੱਚ ਦੇਵਤਾ ਉਨੀਂ ਦਸਤੀ ਦਸਤ ਬਜਾਈ ਤਨਾ ਚਿੱਤ ਕਰ ਫਿਰ ਸ਼ਰਣਵਤ ਬੀਜ ਚਲਾਏ ਬੀੜੇ ਰਾਏ ਦੇ ਸੰਝ ਪਟੇਲਾ ਪਾਏ ਚਿਲਕਤ ਟੋਪੀਆਂ ਲੁਜਣ ਨੂੰ ਅੜਾਏ ਰਾਖ ਸੂਹਲੇ ਕਦੇ ਨਾ ਕਿਨਹਿ ਹਟਾਏ ਜੁੱਧ ਮਚਾਈ ਕਾ ਮਿਲਤੇ ਈ ਧਨੋਂ ਆਏ ਹੁਣ ਸੰਗਰ ਦੇਖਣਾ ਪੌੜੀ ਦਤੀ ਡੰਡ ਉਬਾਰੀ ਨੇੜਾ ਆਏ ਕਾਏ ਸਿੰਘ ਕਰੀ ਅਸਵਾਰੀ ਦੁਰਗਾ ਸੂਰ ਸੁਣ ਖੱਬੈ ਦਸ ਤੇ ਉਬਾਰੀ ਗਦਾ ਫਿਰਾਇ ਕਾਏ ਸੈਨਾ ਸਭ ਸੰਘਾਰੀ ਸਰਣ ਵਤ ਬੀਜ ਦੀ ਜਾਣ ਮਦ ਖਾਏ ਮਦਾਰੀ ਘੁੰਮਨ ਸੂਰ ਮੇ ਅਗਣਤ ਪਾਉ ਪਸਾਰੀ ਰੁਲੇ ਅਹਾੜ ਵਿੱਚ ਜਾਪੈ ਖੇਡ ਖਿਡਾਰੀ ਸੁੱਤੇ ਫਾਗ ਨੂੰ ਸ਼ਰਣਵਤ ਬੀਜ ਹਕਾਰੇ ਰਹੰਦੇ ਸੂਰਮੇ ਜੋਦੇ ਜੇਡ ਮੁਨਾਰੇ ਦਿਸਣ ਖੇਤ ਵਿੱਚ ਸਭ ਨਹੀਂ ਦਸਤ ਉਭਾਰੇ ਤੇਗਾ ਤੂਹੇ ਕ ਮਾਰੂ ਮਾਰ ਪੁਕਾਰੇ ਆਏ ਸਾਹਮਣੇ ਸੰਜਾ ਤੇ ਠਣਕਾਰੇ ਤੇਗੀ ਉੱਭਰੇ ਘਾੜ ਘੜਨ ਠਠਿਆਰੇ ਜਾਨ ਬਣਾਏ ਕ ਸੱਟ ਪਈ ਜਮਤਾਣੀ ਦਲ ਮੁਕਾਬਲਾ ਘੁਮਰਬਰਗ ਸਤਾਣੀ ਦਲ ਵਿੱਚ ਕੱਤੀਓ ਸਣੇ ਤੁਰਾ ਪੱਲਾਣੀ ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ ਕਾਇਲ ਘੁੰਮਦੇ ਏਵਡ ਮਾਰ ਵਿਹਾਣੀ ਉੱਪਰ ਰਾਕਸਾ ਬਿਜਲ ਜਿਉਂ ਚਰਲਾਣੀ ਉੱਠੀ ਦੇਵਤਾ ਪੌੜੀ ਜੋ ਵੀ ਧੌਸ ਉਬਾਰੀ ਦਲਾ ਮੁਕਾਬਲਾ ਸਭ ਹਸੈ ਨਾ ਮਾਰੀ ਪਲ ਵਿੱਚ ਦਾਨ ਵੀ ਦੁਰਗਾ ਦਾ ਨੋ ਮਾਰੇ ਰੂਹ ਬਢਾਈ ਕਾਏ ਸਿਰ ਵਿੱਚ ਤੇਗ ਵਗਾਈ ਸਰਣਵਤ ਬੀਜ ਦੇ ਅਗਨਤ ਦਾਨ ਨੋ ਪਾਰੇ ਹੋਏ ਲੋਹੂਆ ਜੋਦੇ ਜੇਡ ਮਨਾਰੀ ਅੰਦਰ ਖੇਤ ਦਾ ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ ਦੁਰਗਾ ਸਭ ਸੰਘਾਰੇ ਰਾਖ ਸਿਆਮ ਦੇ ਰਤੂ ਦੇ ਪਰਣਾਲੇ ਤਿੰਨ ਤੇ ਭੋਏ ਪਏ ਉੱਠੇ ਕਾਰਨ ਆਰੇ ਰਾਖਸ ਹੜੜੜਾਏ ਧਗਾਲ ਸੰਗਲੀਆਲੀ ਸੰਗਰਵਾਇਆ ਬਰਛੀ ਬੰਬਲੀਆਲੀ ਸੂਰੇ ਸੰਗਰੇ ਢੇਡ ਮਚਿਆ ਬੀਰਾਲੀ ਦੁਰਗਾ ਦਾ ਨਵੀਂ ਮਾਰ ਮਚੀ ਮੋਹਰਾਲੀ ਅੰਦਰ ਖੇਤ ਦਾ ਜਾਣ ਨਟ ਲਥੇ ਸ਼ਾਲੀ ਢੋਲ ਵਜਾਏ ਕਾ ਲੋਹ ਫਾਤੀ ਜਾਲੀ ਲੋਥੀ ਜਮ ਧੜੀ ਆਣ ਵਿੱਚ ਜਿਉ ਸੰਸ਼ਾਲੀ ਤੇਗਾ ਹਸੀਆਂ ਘੁੰਮਰ ਅਰਸਿਆਲੀ ਬਣਿਆ ਕੇ ਜਮਾ ਧੱਗਾ ਸੂਲ ਵਜਾਈਆਂ ਦਲਾ ਮੁਕਾਬਲਾ ਤੂਹੇ ਮਿਆਂ ਨੂੰ ਲਈਆਂ ਜਵਾਨੀ ਸੂਰਮੀ ਸ਼ਰਣਵਤ ਬੀਜ ਵਧਾਈਆਂ ਅਗਣਤ ਸੂਰਤਾ ਦੁਰਗਾ ਸੋਹੇ ਆਈਆਂ ਰੂਹ ਵਡਾਏ ਕੈ ਸਭਨੀ ਆਣ ਬਗਾਈਆਂ ਤੇਗਾ ਤੂਹੇ ਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ ਦੇਵੀ ਆਪ ਚਲਾਈਆਂ ਤੱਕ ਤੱਕ ਦਨਵੀ ਲੋਹੂ ਨਾਲ ਡੁਬਾਈਆਂ ਤੇਗਾ ਨੰਗੀਆਂ ਸਾਰੁਸਤੀ ਦਣਨਾਈਆਂ ਮਿਲ ਕੈ ਦੇਵੀਆ ਸਬੇ ਮਾਰ ਗਰਾਈਆਂ ਅੰਦਰ ਖੇਤ ਦਾ ਤਿੱਦੂ ਫੇਰ ਸਵਾਈਆਂ ਹੋਈਆਂ ਸੂਰਤ ਪੌੜੀ ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕਾ ਚੰਦ ਤੇ ਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਈ ਕਾ ਨਿਕਲੀ ਮੱਥਾ ਫੂੜ ਕਾ ਜਣ ਫਤੇ ਨਿਸ਼ਾਨ বাজਾਏ ਕਾ ਜਾਗ ਸੁਜਮੀ ਜੁੱਧ ਨੂੰ ਜਰਵਾਣਾ ਜਣ ਮਰੜਾਏ ਕਾ ਦਾਲ ਵਿੱਚ ਕੀ ਰਾਕਤਿਆ ਜਣ ਸੀਹ ਤੁਰਿਆ ਗਣਣਾ ਏ ਕੈ ਆਪ ਵਿਸੂਲਾ ਹੋਇਆ ਤੇ ਹਲੁਕਾ ਤੇ ਖੁਨਸਾਇ ਕੈ ਰੂਹ ਸਿਧਾਈਆਂ ਚੱਕਰ ਬਾਣ ਕਰਨਿੰਦਾ ਖੜਗ ਉਠਾਈ ਕੈ ਅੱਗੇ ਰਾਕਸ ਬੈਠੇ ਰੂਹ ਲੇ ਤੇਰੀ ਤੇ ਕੀ ਸ਼ਹਿਬਰ ਲਾਇ ਕੈ ਪਕੜ ਪਛਾੜੇ ਰਖਸਾਂ ਦਲ ਦੇਤਾ ਅੰਦਰ ਜਾਏ ਕਹਿ ਬਹੁ ਕੀ ਸੀ ਪਕੜ ਪਛਾੜ ਇਹਨਾਂ ਦਿਨ ਅੰਦਰ ਤੂਮ ਰਚਾਏ ਕਹਿ ਵੱਡੇ ਵੱਡੇ ਚੁਣ ਸੂਰਮੇ ਗਹਿ ਕੂਟੀ ਦਏ ਚਲਾਈ ਕ ਰਣਕਾਲੀ ਗੁੱਸਾ ਖਾਏ ਕ ਪੌੜੀ ਦੁਹਾ ਕੰਡਾਰਾ ਮੋਹੇ ਜੁੜੇ ਅਣੀਆ ਰਾਚੋਈਆ ਤੂ ਹੈ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ ਹੂਰਾ ਸ਼ਰਣਵਤ ਬੀਜ ਨੂੰ ਘਤ ਘੇਰ ਖਲੋਈਆਂ ਲਾੜਾ ਦੇਖਣ ਲਾੜੀਆਂ ਚਾਹੋ ਗਿਰਦਾ ਹੋਈਆਂ ਤੋ ਵੀ ਤਉਸਾ ਪਾਈਆਂ ਅੰਦਲਾ ਮੁਕਾਬਲਾ ਦਸਤੀ ਤੂਹ ਨਚਾਈਆਂ ਤੇ ਗਨੰਗੀਆਂ ਸੂਰਿਆਂ ਦੇ ਤਨ ਲਾਈਆਂ ਗੋਸਤ ਗਿੱਧੀਆਂ ਬਿੱਦਣ ਰਤੀ ਆਈਆਂ ਮਰਦਾ ਘੋੜਿਆਂ ਜੋਗਣੀਆਂ ਮਲਤਾਈਆਂ ਲੋਹੂ ਭਖਣਾ ਫੌਜਾ ਮਾਰ ਹਟਾਈਆਂ ਦੇਵਾ ਦਾ ਨਵਾ ਭਜਦੀ ਕਥਾ ਸੁਣਾਈਆ ਰਾਜੇ ਸੁੰਭ ਥੈ ਭੂਈ ਨਾ ਪੌਣਾ ਪਾਈਆ ਬੂੰਦਾ ਰਕਤ ਦੀਆ ਕਾਲੀ ਖੇਤ ਕਪਾਈਆ ਸੱਬੇ ਸੂਰਤਾ ਬਹੁਤੀ ਸ੍ਰੀ ਵਿਹਈਆ ਘੜੀਆਂ ਗਾਲਕੀਆਂ ਜਾਣ ਨਾ ਜਾਏ ਮਈਆ ਦੂਜੇ ਸੂਰਮੇ ਸੋਮਬ ਸੁਣੀ ਕਰ ਹਾਲੀ ਸਰਣਬਤ ਬੀਜਦੀ ਰਣ ਵਿੱਚ ਕਨੈ ਨਾ ਚਾਲੀ ਦੁਰਗਾ ਆਵਦੀ ਬਹੁਤੇ ਵੀਰ ਜਟਾਲੀ ਉੱਠੇ ਆਖ ਕਾਏ ਚੋਟਾ ਪਾਨ ਤਬਾਲੀ ਜਸਨ ਜੁਦ ਨੂੰ ਥਾਰ ਥਰ ਪ੍ਰਥਮੀ ਚਾਲੀ ਇੰਦਲਾ ਚੜੰਦਿਆ ਨਾਉ ਦੇ ਵਿਹ ਹੈ ਹਾਲੀ ਸਹ ਦਰਿਆਉ ਵਿੱਚ ਧੂੜ ਉਤਾਹ ਕਾਲੀ ਛੜੀ ਤੁਰੰਗ ਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰth ਪੌੜੀ ਆਹਾਰ ਮਿਲੇਆ ਆਹਰੀਆ ਸੈਣ ਸੂਰਿਆ ਸਾਜੀ ਚੱਲੇ ਸੋਹੇ ਦੁਰਗ ਸਾਹ ਜਨਕਾ ਬਹਾਦੀ ਤੀਰੀ ਤੇਗੀ ਜਮ ਧੜੀ ਰਾਣਾ ਬੰਢੀ ਬਾਜੀ ਇੱਕ ਕਾਇਲ ਹੁਮਨ ਸੁਰਮੇ ਜਨ ਮਕਤਬ ਕਾਜੀ ਇੱਕ ਵੀਰ ਪਰ ਉਤੇ ਵਰਸ਼ੀਏ ਜਿਉ ਝੁਕ ਪਾਉਣ ਨਿਵਾਜੀ ਇਕ ਦੁਰਗਾ ਸੋਹੇ ਖੁਨ ਸਕਾਏ ਖੁਨ ਸਾਇਨਤਾ ਜੀ ਇਕ ਧਾਵਨ ਦੁਰਗਾ ਸਾਹਮਣੇ ਧਿਉ ਪੁਖਿ ਆਏ ਪਾਜੀ ਕਦ ਨ ਰਜੇ ਜੁਦ ਤੇ ਰਜ ਹੋਏ ਰਾਜੀ ਬਜੇ ਸੰਗਲੀ ਆਲੇ ਸੰਗਰ ਡੋਹਰੇ ਦਹੇ ਜੋ ਖੇਤ ਜਟਾਲੇ ਹੱਠਾਂ ਜੋੜ ਕੈ ਨੀਜੇ ਬੰਬਲੀ ਆਲੇ ਦਿਸਨ ਓੜੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ ਦੁਰਗਾ ਤੈ ਦਾਨਵੀ ਸੂਲ ਹੋਈਆ ਕੰਗਾ ਵਾਛੜ ਕਤੀ ਸੂਰੇਆ ਵਿੱਚ ਖੇਤ ਖਤੰਗਾ ਤੂਹੇ ਕਿਰਪਾਣਾ ਤਿੱਖੀਆਂ ਬੱਡ ਲਾਹਨ ਅੰਗਾ ਪਹਿਲਾ ਅੰਦਲਾ ਮਿਲੰਦੇ ਆ ਭੀੜ ਪਿਆ ਨਿਹੰਗਾ ਪੌੜੀ ਓਵਰਡ ਫੌਜਾਂ ਆਈਆਂ ਵੀਰ ਚੜੇ ਕੰਧਾਰੀ ਸੜਕ ਮਿਆਂ ਨੂੰ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉਠੇ ਰਣ ਮਚਿਆ ਵੱਡੇ ਹੰਕਾਰੀ ਸਿਰ ਧੜ ਬਹਾ ਗਨਲੇ ਫੁੱਲ ਜੀ ਹਾਈ ਬਾੜੀ ਜਾਪੇ ਕੱਟੇ ਬਾੜੀਆਂ ਰੁੱਖ ਚੰਦਨ ਆਰੀ ਦੋਹਾ ਕੰਧਾ ਰਾਮ ਮੋਹੇ ਜੁੜੇ ਜਾਂ ਸੱਟ ਪਈ ਖਰਵਾਰ ਕਾ ਤੱਕ ਤੱਕ ਕੈਬਰ ਦੁਰਗ ਸਾਹਾ ਤੱਕ ਮਾਰੇ ਭਲੇ ਜੁਝਾਰ ਕਾ ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕਾ ਸੋਹਨ ਸੰਜਾ ਬਾਗੜਾ ਜਾਣ ਲੱਗੇ ਫੁੱਲ ਅਨਾਰ ਕਾ ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਰਵਾਰ ਕਾਓ ਏਦੋਂ ਪਾਰੋ ਓਤ ਪਾਰ ਹਰਨਾਖਸ ਕਈ ਹਜ਼ਾਰ ਕਾਓ ਜਿਣ ਇਕਾ ਰਹੀ ਕੰਧਾਰ ਕਾਓ ਸਦ ਰਹਿਮਤ ਤੇਰੇ ਵਾਰ ਕਾਓ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਛੱਡ ਪਈ ਦਮ ਤਾਣ ਕਾਓ ਤਦ ਖਿੰਗ ਨ ਸੁੰਬਨ ਚਾਇਆ ਦਾਲ ਉੱਪਰ ਬਰਗ ਸਤਾਣ ਕਾਓ ਫੜੀ ਬੇਲੰਦ ਮੰਗਾਇ ਉਸ ਫਰਮਾਇਸ ਕਰਮੁਲ ਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਕਤਣ ਕਾਣ ਕਾਓ ਅੱਗਾ ਤੇਗ ਵਗਾਈ ਦੁਰਗ ਸਾਹਾ ਵੱਡ ਸੁੰਬਨ ਬਹੀ ਪਲਾਣ ਕਾਓ ਰੜਕੀ ਜਾਏ ਕੈ ਧਰਤ ਕਾਓ ਵੱਡ ਪਖਰ ਵੱਡ ਕੇ ਕਾਣ ਕਾਓ ਬੀਰ ਭਲਾਣੋਂ ਡਿੱਗਿਆ ਕਰ ਸਜਦਾ ਸੁंभ ਸੁਜਾਨਕਾਓ ਸਬਾਸ ਸਲੋਣੇ ਖਾਣ ਕਾਓ ਸਦਾ ਸਬਾਸ ਤੇਰੇ ਤਾਣ ਕਾਓ ਤਾਰੀਫਾ ਬਾਣ ਚ ਬਾਣ ਕਾਓ ਸਦ ਰਹਿਮਤ ਕੈਫਾ ਖਾਣ ਕਾਓ ਸਦ ਰਹਿਮਤ ਤੁਰੇ ਨਾ ਚਾਣ ਕਾਓ ਪੌੜੀ ਦੁਰਗਾ ਅਤੈ ਦਾਨਵੀ ਗਹ ਸੰਗਰ ਕਥੇ ਓਰੜ ਉੱਠੇ ਸੂਰਮੇ ਆ ਡਾਹੇ ਮੱਥੇ ਕਟ ਤੋ ਫੰਗੀ ਕੈਬਰੀ ਦਲਗਾਹੇ ਨ ਕਥੇ ਦੇਖਨ ਜੰਗ ਫਰਿਸਤੇ ਅਸਮਾਨੋ ਲਥੇ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਦਲ ਘਰੇ ਨਗਾਰੇ ਊੜੜ ਆਏ ਸੂਰਮੇ ਸਿਰਦਾਰ ਰਣਯਾਰੇ ਲੈ ਕਹ ਤੇਗਾ ਵਰਸ਼ੀਆਂ ਹਥਿਆਰ ਉਭਾਰੇ ਟੋਪ ਪਟੇਲਾ ਪਖਰਾ ਗਲ ਸੰਝ ਸਵਾਰੇ ਲੈ ਕੇ ਵਰਸ਼ੀ ਦੁਰਗ ਸਾਹਾ ਬਹੁਤ ਨਮਾਰੀ ਜੜੇ ਰਥੀ ਗਾਜ ਕੋੜਈ ਮਾਰ ਭੋਏ ਤੇ ਡਾਰੇ ਜਾਣ ਹਲਵਾਈ ਸੇਖ ਨਾਲ ਵਿਨ ਬੜੇ ਉਤਾਰੇ ਪੌੜੀ ਦੁਹਾ ਕੰਦਾਰਾ ਮੋਹੇ ਜੁੜੇ ਨਾਲ ਧੌਸਾ ਭਾਰੀ ਲਈ ਭਗਉਤੀ ਦੁਰਗ ਸਾਹਾ ਵਰ ਜਾਗਨ ਭਾਰੀ ਲਈ ਰਾਜੇ ਸੁंभ ਨੂੰ ਰਤ ਪਿਆ ਪਿਆਰੀ ਸੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ ਡੁੱਬਰ ਤੂ ਨਾਲ ਹੋ ਨਿਕਲੀ ਵਰਛੀ ਦੋ ਧਾਰੀ ਜਾਣ ਰਜਾਦੇ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਅਤਾਏ দান ਵੀ ਭੀੜ ਭਿਆਸ ਬਾਹੀ ਸਸਤਰ ਪਜੂਤੇ ਦੁਰਗ ਸਾਹਾ ਗਹੈ ਸਬਨੀ ਬਾਹੀ ਸੋੰਬ ਨੇ ਸੋੰਬ ਸੰਘਾਰਿਆ ਵਤ ਜਹੇ ਸਾਹੀ ਫੌਜਾ ਰਖ ਸਿਆਰੀਆ ਦੇਖ ਰੂਵਨਤਾਹੀ 모헤 ਕੜੂਚੇ ਕਾਹ ਦੇ ਛਡ ਕੋੜੇ ਰਾਹੀ ਭਜਦੇ ਹੋਏ ਮਾਰੀ ਅਲ ਮੋੜ ਝਾਕਨ ਨਾਹੀ ਪੌੜੀ ਸੋੰਬ ਨੇ ਸੋੰਬ ਪਠਾਇਆ ਜਮਦੇ ਧਾਮ ਨੋ ਇੰਦਰ ਸਾਧ ਬੁਲਾਇਆ ਰਾਜ ਅਬਖੇਖ ਨੋ ਸਿਰ ਪਰ ਛਤਰ ਫੇਰਾ ਯਾਰਾ राजे 인ਦਰ ਦੇ 14 ਹੈ ਲੋਕਾ ਸ਼ਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹੇ ਗਾਇਆ ਪੌੜੀ ਸੁੰਭ ਨੇ ਸੁੰਭ ਪਠਾਇਆ ਜਮਦੇ ਧਾ ਮਨੋ ਇੰਦਰ ਸੱਦ ਬੁਲਾਇਆ ਰਾਜ ਅਬਖੇਖਨੋ ਸਿਰ ਪਰ ਛਤਰ ਫੇਰਾਇਆ ਰਾਜੇ ਇੰਦਰ ਦਾ 14 ਹੈ ਲੋਕਾਂ ਛਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹੇ ਗਾਇਆ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹਗਾ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ